ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਮੈਂ ਬਹੁਤ ਹੀ ਵਧੀਆ ਫਲਾਵਰ ਵਾਲਾ ਡਿਜ਼ਾਈਨ ਲੈ ਕੇ ਆਇਆ। ਇਹਨੂੰ ਆਪਾਂ ਬਾਰਡਰ ਦੇ ਝਾਲਰ ਦੇ ਤੌਰ ਤੇ ਵੀ ਰੱਖ ਸਕਦੇ ਹਾਂ, ਇਹਨੂੰ ਆਪਾਂ ਸਾਰੀ ਜੈਕਟ 'ਚ ਵੀ ਬਣਾ ਸਕਦੇ ਹਾਂ। ਤੇ ਸੱਤ ਸੱਤ ਧਾਗਿਆਂ ਨਾਲ ਇਹ ਫੁੱਲ ਬਣਦਾ ਆਪਣਾ, ਇੱਕ ਇੱਕ ਧਾਗਿਆਂ ਨਾਲ ਆਪਾਂ ਵਾਧਾ, ਇਸ ਹਿਸਾਬ ਨਾਲ ਇਹ ਅੱਠ ਅੱਠ ਧਾਗੇ ਰੱਖ ਕੇ ਆਪਾਂ ਡਿਜ਼ਾਈਨ ਨੂੰ ਡਿਵਾਈਡ ਕਰਾਂਗੇ। ਤੇ ਇਹ ਸਿਰਫ ਦੋ ਸਿਲਾਈਆਂ 'ਚ ਹੀ ਬਣਦਾ, ਬਾਕੀ ਉਲਟਾ ਸਿੱਧਾ ਹੀ ਹੈ। ਦੇਖਣ 'ਚ ਜਿੰਨਾ ਔਖਾ ਲੱਗਦਾ ਇਹ ਹੈ ਨਹੀਂ, ਸਿਰਫ ਦੋ ਸਿਲਾਈਆਂ 'ਚ ਇਹ ਆਪਣਾ ਬਣ ਕੇ ਤਿਆਰ ਹੋ ਜਾਂਦਾ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਜਦੋਂ ਆਪਾਂ ਇਹਨੂੰ ਸ਼ੁਰੂ ਕਰਨਾ, ਆਪਾਂ ਇਸ ਸਿਲਾਈ ਤੋਂ ਕਰਨਾ ਜਿਹੜੀ ਹੁਣ ਆਪਾਂ ਪਾਵਾਂਗੇ। ਪਹਿਲੀ ਸਿਲਾਈ ਆਪਾਂ ਉਲਟੀ ਉਲਟੀ ਪਾਵਾਂਗੇ। ਕਿੰਨੇ ਵੀ ਤੁਸੀਂ ਕੁੰਡੇ ਪਾਉਣੇ ਨੇ 8-8 ਦੇ ਹਿਸਾਬ ਨਾਲ ਪਾ ਕੇ ਪਹਿਲੀ ਸਿਲਾਈ ਆਪਾਂ ਉਲਟੀ ਕੱਢਾਂਗੇ। ਕਿਸੇ ਵੀ ਜਾਕਟ ਪ੍ਰੋਜੈਕਟ ਕੋਟੀ 'ਤੇ ਰੱਖ ਦਿਓ ਤਾਂ ਉਲਟੇ ਉਲਟੇ ਕੁੰਡੇ ਕਰਕੇ ਆਪਾਂ ਪਹਿਲੀ ਸਿਲਾਈ ਬੁਣਾਂਗੇ, ਕਿਉਂਕਿ ਜਿਹੜਾ ਇਹ ਆਪਣਾ ਡਿਜ਼ਾਈਨ ਹੈ ਉਲਟੀ ਸਾਈਡ ਤੋਂ ਸ਼ੁਰੂ ਹੁੰਦਾ। ਇਸ ਤਰ੍ਹਾਂ ਇਹਨੂੰ ਆਪਾਂ ਸਿੱਧੀ ਸਾਈਡ ਤੋਂ ਉਲਟਾ ਉਲਟਾ ਕੱਢ ਕੇ ਇਹਨੂੰ ਬੈਕ ਸਾਈਡ ਤੋਂ ਆਪਣੇ ਇਹ ਡਿਜ਼ਾਈਨ ਨੂੰ ਧਰਾਂਗੇ। ਜਿੰਨਾ ਇਹ ਦੇਖਣ 'ਚ ਫਲਾਵਰ ਆਪਾਂ ਨੂੰ ਔਖਾ ਲੱਗਦਾ ਉਨਾ ਹੈ ਨਹੀਂ, ਬਹੁਤ ਪਿਆਰਾ ਬਣ ਕੇ ਆਉਂਦਾ ਅਤੇ ਸੋਹਣਾ ਵੀ ਲੱਗਦਾ ਅਤੇ ਬਣਦਾ ਵੀ ਬਹੁਤ ਜਲਦੀ ਜਲਦੀ ਆ, ਕਿਉਂਕਿ ਇਹਦੇ ਵਿੱਚ ਆਪਾਂ ਨੇ ਵਲ ਪਾ ਕੇ ਇਹਨੂੰ ਜਗ੍ਹਾ ਆ ਜਾਂਦੀ ਆ। ਬਹੁਤ ਜਲਦੀ ਜਲਦੀ ਡਿਜ਼ਾਈਨ ਬਣ ਕੇ ਤਿਆਰ ਹੋ ਜੂ ਤੁਹਾਡਾ ਇਹ। ਪਹਿਲੀ ਸਿਲਾਈ ਆਪਾਂ ਇਹਨੂੰ ਸਾਰੇ ਨੂੰ ਉਲਟਾ ਉਲਟਾ ਕਰਕੇ ਕੰਪਲੀਟ ਕਰਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ ਤੇ ਇੱਕ ਧਾਗਾ ਵੈਸੇ ਹੀ ਮੈਂ ਇਹ ਉਲਟਾ ਬੁਣਿਆ। ਮੈਂ ਚਾਰ ਧਾਗੇ ਐਕਸਟਰਾ ਰੱਖੇ ਹੋਏ ਨੇ, ਦੋ ਇੱਧਰ ਦੋ ਉੱਧਰਲੀ ਸਾਈਡ, ਕਿਉਂਕਿ ਜਦੋਂ ਆਪਾਂ ਕੋਈ ਵੀ ਜੈਕਟ 'ਤੇ ਪਾਵਾਂਗੇ ਇਹਨੂੰ ਤਾਂ ਇਹ ਸਿਲਾਈ ਕਰਨ 'ਚ ਸੌਖਾ ਹੋ ਜਾਂਦਾ। ਇੱਥੋਂ ਆਪਣਾ ਇਹ ਡਿਜ਼ਾਈਨ ਸ਼ੁਰੂ ਹੁੰਦਾ ਗਾ। ਦੋ ਤਾਂ ਇੱਕ ਧਾਗਾ ਆਪਾਂ ਬਿਨਾਂ ਬੁਣੇ ਉਤਾਰਿਆ, ਇੱਕ ਉਲਟਾ ਬੁਣਿਆ। ਪਹਿਲਾ ਧਾਗਾ ਆਪਾਂ ਇਸ ਤਰ੍ਹਾਂ 1 2 3 ਵਲ ਪਾ ਕੇ ਬੁਣਾਂਗੇ। ਫਿਰ ਦੂਜਾ ਧਾਗਾ ਇਸ ਤਰ੍ਹਾਂ 1 2 3, ਤਿੰਨ ਵਾਰੀ ਸਿਲਾਈ ਨੂੰ ਵਲ ਪਾਉਣਾ। ਸੱਤ ਧਾਗੇ ਆਪਾਂ ਇਸੇ ਤਰ੍ਹਾਂ ਹੀ ਬੁਣਨੇ ਨੇ। ਦੋ ਆਪਾਂ ਨੇ ਬਣਾ ਲਏ, 1 2 3, 1 2 3। ਇਸ ਤਰ੍ਹਾਂ ਵਲ ਪਾ ਪਾ ਕੇ ਆਪਾਂ ਨੇ ਸੱਤ ਧਾਗੇ ਪੂਰੇ ਕਰਨੇ ਨੇ ਤੇ ਤਿੰਨ ਵਲ ਪਾਉਣੇ ਆਪਾਂ ਇਹਨੂੰ। 1 2 3 ਵਾਰੀ ਤੁਸੀਂ ਧਾਗੇ ਨੂੰ ਸਿਲਾਈ ਉੱਪਰ ਦੀ ਘੁਮਾਉਣਾ। ਇਹ ਆਪਣਾ ਬੈਕ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੁੰਦਾ। 2 3 4 5 6 7, 7 ਹੋ ਗਏ ਆਪਣੇ। 1 2 3, ਇਸ ਤਰ੍ਹਾਂ ਹੀ ਆਪਣੇ, ਸੌਰੀ, 1 2 3 4 5 6 7, ਸੱਤ ਧਾਗੇ ਆਪਾਂ ਨੇ ਵਲ ਪਾ ਕੇ ਬੁਣਨੇ ਆ। ਜਿਹੜਾ ਇਹ ਅੱਠਵਾਂ ਧਾਗਾ ਇਹਨੂੰ ਇਸ ਤਰ੍ਹਾਂ ਹੀ ਉਲਟਾ ਬੁਣਾਂਗੇ, ਸਿਰਫ ਇਸ ਤਰ੍ਹਾਂ ਹੀ ਉਲਟਾ ਇਕੱਲਾ। ਫਿਰ ਉਸੇ ਤਰ੍ਹਾਂ ਸੱਤ ਧਾਗੇ, 1 2 3 4 5 6, 7। 7 ਤੋਂ ਆਪਾਂ ਅੱਠਵਾਂ ਧਾਗਾ ਇਸ ਤਰ੍ਹਾਂ ਹੀ ਸਿਰਫ ਇਕੱਲਾ ਉਲਟਾ ਬੁਣਨਾ। 7 ਧਾਗੇ ਵਲ ਵਾਲੇ, ਇੱਕ ਉਲਟਾ। ਇਸ ਤਰ੍ਹਾਂ ਇਹ ਆਪਣਾ ਦੋ ਵਾਰ ਡਿਜ਼ਾਈਨ ਬਣ ਗਿਆ। ਇਹੀ ਡਿਜ਼ਾਈਨ ਆਪਾਂ 8 ਧਾਗਿਆਂ ਦਾ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣਾ। 1, 2, 3, 4, 5, 6, 7, ਅੱਠਵੇਂ ਧਾਗੇ ਨੂੰ ਉਲਟਾ ਬਣਾ ਲਾਂਗੇ। ਫਿਰ ਉਸੇ ਤਰ੍ਹਾਂ ਦੁਬਾਰਾ 1, 2, 3, 4, 5, 6, 7 ਤੇ ਲਾਸਟ ਵਾਲੇ ਨੂੰ ਸਿੱਧਾ ਬੁਣ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਇਹ ਆਪਣੇ ਡਿਜ਼ਾਈਨ ਦੀ ਤੀਜੀ ਸਿਲਾਈ ਆ। ਪਹਿਲੀ ਸਿਲਾਈ ਆਪਾਂ ਉਲਟੀ ਕੱਢੀ ਸੀ, ਦੂਜੀ 'ਚ ਆਪਾਂ ਇਹ ਡਿਜ਼ਾਈਨ ਬਣਾਇਆ। ਤੀਜੀ ਸਿਲਾਈ 'ਚ ਇਹਨੂੰ ਆਪਾਂ ਬਿਨਾਂ ਬੁਣੇ ਉਤਾਰਾਂਗੇ ਪਹਿਲੇ ਧਾਗੇ ਨੂੰ। ਫਿਰ ਆਪਾਂ ਇਹਨਾਂ ਦਾ ਧਾਗਾ ਆਪਣੀ ਸਾਈਡ ਲੈ ਆਵਾਂਗੇ, ਇਹਨਾਂ ਦੇ ਆਪਾਂ ਵਲ ਦੇੜਾਂਗੇ। 1, 2, 3, 4, 5, 6, 7। 7 ਧਾਗਿਆਂ ਦੇ ਆਪਾਂ ਵਲ ਦੇੜਾਂਗੇ। ਇਹਨਾਂ 7 ਧਾਗਿਆਂ ਨੂੰ ਆਪਾਂ ਜਿਹੜਾ ਆਪਾਂ ਧਾਗਾ ਬੁਣਨ ਵਾਲਾ ਉਹਨੂੰ ਬੈਕ ਸਾਈਡ ਲੈ ਜਾਵਾਂਗੇ। ਫਿਰ ਆਪਾਂ ਇਸੇ ਸੱਤੇ ਧਾਗਾ ਨੂੰ ਇੱਧਰਲੀ ਸਿਲਾਈ 'ਤੇ ਚੜਾਵਾਂਗੇ, ਜਿਹੜਾ ਬੁਣਨ ਵਾਲਾ ਧਾਗਾ ਉਹਨੂੰ ਆਪਣੀ ਸਾਈਡ ਲੈ ਆਵਾਂਗੇ। ਮਤਲਬ ਇਹਨਾਂ ਸੱਤੇ ਧਾਗਿਆਂ ਦੇ ਆਲੇ ਦੁਆਲੇ ਆਪਣੇ ਇਸ ਧਾਗੇ ਨਾਲ ਵਲ ਪਾਉਣੇ ਨੇ ਤਿੰਨ ਵਾਰ। ਦੋ ਵਾਰੀ ਪਾਤਾ ਆਪਾਂ ਨੇ, ਤੀਜਾ ਵਲ ਹੁਣ ਆਪਾਂ ਫੇਰ ਪਾਵਾਂਗੇ। ਇਸ ਤਰ੍ਹਾਂ ਇਹ ਤਿੰਨ ਵਲ ਪਾ ਕੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਕੱਸ ਦਾਂਗੇ। ਕੱਸ ਕੇ ਫਿਰ ਧਾਗਾ ਬੈਕ ਸਾਈਡ ਲੈ ਜਾਂਗੇ ਤੇ ਜਿਹੜਾ ਆਪਾਂ ਉਲਟਾ ਬੁਣਿਆ ਸੀ ਉਹਨੂੰ ਇੱਧਰ ਸਿੱਧਾ ਬੁਣਾਂਗੇ ਇੱਕ, ਫਿਰ ਧਾਗਾ ਆਪਣੀ ਸਾਈਡ। ਇਹਨਾਂ ਨੂੰ ਆਪਾਂ ਸੱਤੇ ਧਾਗਾ ਨੂੰ ਫਿਰ ਉਸ ਤਰ੍ਹਾਂ ਦੇੜ ਲਾਂਗੇ। ਇਸ ਤਰ੍ਹਾਂ ਆਪਾਂ ਇਹ ਜਿਹੜਾ ਇਹਨਾਂ ਦੇ ਵਲ ਦੇੜ ਦੇੜ ਕੇ ਇਹਨਾਂ ਨੂੰ ਆਪਾਂ ਨੇ ਵਲ ਦੇੜਿਆ, ਧਾਗਾ ਬੈਕ ਸਾਈਡ ਲੈ ਗਏ, ਇਹਨਾਂ ਨੂੰ ਫਿਰ ਇੱਧਰਲੀ ਸਿਲਾਈ 'ਤੇ ਲਿਆਂਦਾ, ਫਿਰ ਧਾਗਾ ਆਪਣੀ ਸਾਈਡ, ਦੋ ਵਲ ਆ ਗਏ। ਹੁਣ ਫਿਰ ਇਸੇ ਤਰ੍ਹਾਂ ਤਿੰਨ ਵਲ ਦੇਣੇ ਆਪਾਂ ਇਹਨਾਂ ਨੂੰ, ਇਸ ਤਰ੍ਹਾਂ ਤਿੰਨ ਵਲ ਆ ਗਏ। ਫਿਰ ਇਹਨਾਂ ਨੂੰ ਆਪਾਂ ਕੱਸ ਲਿਆ।
ਇਸ ਤਰ੍ਹਾਂ ਕੱਸ ਕੇ ਇੱਕ ਸਿੱਧਾ ਬੁਣ ਲਿਆ। ਫਿਰ ਧਾਗਾ ਆਪਣੀ ਸਾਈਡ, 1, 2, 3, 4, 5, 6, 7, ਸੱਤਾਂ ਨੂੰ ਉਧੇੜ ਕੇ ਧਾਗਾ ਫੇਰ ਬੈਕ ਸਾਈਡ, ਆਪਣੀ ਸਾਈਡ ਧਾਗਾ ਲਿਆ ਕੇ ਫੇਰ ਇਸ ਸਿਲਾਈ ਤੇ, ਫੇਰ ਇੱਧਰ। ਇਹ ਆਪਾਂ ਸੱਤੇ ਧਾਗਿਆਂ ਨੂੰ ਬਲ ਮਾਰਨਾ, ਇੱਕ ਜਿਹੜਾ ਉਲਟਾ ਬਣਿਆ ਸੀ ਇੱਧਰ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਹੀ ਆਪਾਂ ਹੀ ਗੁੰਦੇ ਜਾਣਗੇ ਫੁੱਲ। ਫੇਰ ਧਾਗਾ ਆਪਣੀ ਸਾਈਡ, ਇਸ ਤਰ੍ਹਾਂ ਆਪਾਂ ਉਧੇੜ ਕੇ ਧਾਗਾ ਬੈਕ ਸਾਈਡ, ਲਾਸਟ ਵਾਲੇ ਨੂੰ ਫਿਰ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ। ਚੌਥੀ ਸਿਲਾਈ 'ਚ ਆਪਾਂ ਕੀ ਕਰਨਾ, ਜਿਹੜੇ ਆਪਾਂ ਇਹ ਧਾਗੇ ਫੁੱਲ ਬਣਾਇਆ ਇਹਨਾਂ ਨੂੰ ਕੱਲੇ ਕੱਲੇ ਕਰਕੇ ਉਲਟੀ ਉਲਟੀ ਬਣਾ ਲਾਂਗੇ ਚੌਥੀ ਸਾਈਡ ਤੋਂ। ਸਿਰਫ ਇਸੇ ਦੋ ਸਿਲਾਈਆਂ 'ਚ ਡਿਜ਼ਾਈਨ ਬਣਦਾ, ਬਾਕੀ ਉਲਟੀ ਸਿੱਧੀ ਸਿਲਾਈ ਵੀ ਬਣਦੀ ਹੈ ਤੇ ਬਹੁਤ ਸੋਹਣੀ ਲੁੱਕ ਬਣ ਕੇ ਆਉਂਦੀ ਹੈ ਇਹਦੀ। ਦੇਖਣ 'ਚ ਘੈਂਟ ਲੱਗਦਾ, ਜਿੰਨਾ ਦੇਖਣ 'ਚ ਘੈਂਟ ਲੱਗਦਾ ਓਨਾ ਬਣਾਉਣ 'ਚ ਵੀ ਸੌਖਾ, ਤੁਸੀਂ ਵੇਖ ਹੀ ਲਿਆ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਚਾਰ ਸਿਲਾਈਆਂ ਇਹ ਆਪਣੀਆਂ ਹੋ ਗਈਆਂ। ਇਹਨੂੰ ਆਪਾਂ ਫੁੱਲ ਬਣਾ ਕੇ ਇਹ ਹੁਣ ਆਪਾਂ ਬੈਕ ਸਾਈਡ ਆ ਗਏ, ਸਾਰੀ ਉਲਟੀ ਉਲਟੀ ਸਿਲਾਈ ਕੱਢਾਂਗੇ ਤੇ ਦਿਖਾਵਾਂਗੇ ਤੁਹਾਨੂੰ, ਐਂਡ ਤੱਕ ਦੇਖਿਓ ਵੀ ਕਿਵੇਂ ਬਣ ਕੇ ਆਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਕੱਲਾ ਕੱਲਾ ਧਾਗਾ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਬਣਾ ਲਾਂਗੇ। ਹੁਣ ਆਪਾਂ ਪੰਜਵੀਂ ਸਿਲਾਈ ਤੇ ਸਿੱਧੀ ਸਾਈਡ, ਪੰਜਵੀਂ ਸਿਲਾਈ ਆਪਾਂ ਕੀ ਕਰਨੀ ਹੈ, ਸਾਰੀ ਉਲਟੀ ਉਲਟੀ ਕਰਕੇ ਬੁਣਨੀ ਹੈ। ਪੰਜਵੀਂ ਸਿਲਾਈ ਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬਣਾ ਲਾਂਗੇ। ਇਹ ਸਾਰੀ ਸਿਲਾਈ ਆਪਾਂ ਇਸ ਤਰ੍ਹਾਂ ਕੱਢਾਂਗੇ। 8 ਧਾਗਿਆਂ ਤੇ 8 ਸਿਲਾਈਆਂ ਦਾ ਇਹ ਆਪਣਾ ਡਿਜ਼ਾਈਨ ਹੈ। 8-8 ਧਾਗਿਆਂ ਦੇ ਹਿਸਾਬ ਨਾਲ ਰੱਖ ਕੇ ਤੇ 8 ਸਿਲਾਈਆਂ 'ਚ ਇਹ ਆਪਣਾ ਡਿਜ਼ਾਈਨ ਬਣ ਜਾਂਦਾ। ਉਹੀ 8 ਸਿਲਾਈਆਂ ਦੁਬਾਰਾ ਦੀ ਦੁਬਾਰਾ ਰਿਪੀਟ ਹੋਈ ਜਾਂਦੀਆਂ ਨੇ।
ਇਸ ਤਰ੍ਹਾਂ ਹੀ ਦੇਖਣ 'ਚ ਆਪਣਾ ਬਣ ਕੇ ਆਊਗਾ, ਬਹੁਤ ਹੀ ਪਿਆਰਾ ਜਿਹਾ ਲੱਗਦਾ। ਹੁਣ ਆਪਾਂ ਉਲਟੀ ਕੱਢਤੀ, ਬੈਕ ਸਾਈਡ ਤੋਂ ਵੀ ਇਹਨੂੰ ਉਲਟੀ ਕੱਢਾਂਗੇ ਸੇਮ ਹੀ ਸਿਲਾਈ ਨੂੰ। ਤੁਹਾਨੂੰ ਦੱਸਿਆ ਵੀ ਸਿਲਾਈ ਡਿਜ਼ਾਈਨ ਦੇ ਸਿਰਫ ਦੋ ਸਿਲਾਈਆਂ ਨੇ, ਬਾਕੀ ਆਪਾਂ ਉਲਟਾ ਸਿੱਧਾ ਆਪਣੇ ਡਿਜ਼ਾਈਨ ਦੇ ਹਿਸਾਬ ਨਾਲ ਆਪਾਂ ਇਹਨੂੰ ਕਿਵੇਂ ਬਣਾਉਣਾ ਹੈਗਾ। ਇਹ ਦੁਬਾਰਾ ਆਪਾਂ ਇੱਕ ਸਿਲਾਈ ਗੈਪ ਵਾਸਤੇ ਸਿੱਧੀ ਦੇਵਾਂਗੇ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ। ਫਿਰ ਦੁਬਾਰਾ ਆਪਣਾ ਉਹੀ 8 ਸਿਲਾਈਆਂ ਵਾਲਾ ਦੁਬਾਰਾ ਰਿਪੀਟ ਡਿਜ਼ਾਈਨ ਚੱਲ ਪਊਗਾ। ਹੁਣ ਆਪਾਂ ਆ ਗਏ ਸਿੱਧੀ ਸਾਈਡ ਸੱਤਵੀਂ ਸਿਲਾਈ 'ਤੇ। ਸੱਤਵੀਂ ਸਿਲਾਈ ਆਪਾਂ ਗੈਪ ਵਾਸਤੇ ਇੱਕ ਸਿੱਧੀ ਕੱਢਣੀ ਆ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ ਬਣਾਵਾਂਗੇ। ਸਿੱਧੀ ਸਾਈਡ ਤੋਂ ਉਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਲਾਂਗੇ। ਇਹ ਹੋ ਗਈ ਆਪਣੀ ਸੱਤਵੀਂ ਸਿਲਾਈ। ਅੱਠਵੀਂ ਸਿਲਾਈ ਆਪਣੀ ਬੈਕ ਸਾਈਡ ਤੋਂ ਹੋ ਜੂਗੀ ਤੇ ਉਦੋਂ ਬਾਅਦ ਦੁਬਾਰਾ ਫਿਰ ਉਹੀ ਸਿਲਾਈਆਂ ਆਪਾਂ ਨੇ ਦੁਬਾਰਾ ਰਿਪੀਟ ਕਰਨੀਆਂ ਨੇ, ਜਿੱਥੋਂ ਤੁਹਾਨੂੰ ਆਪਾਂ ਸ਼ੁਰੂ 'ਚੋਂ ਦੱਸਿਆ। ਇਸ ਡਿਜ਼ਾਈਨ ਆਪਾਂ ਨੂੰ ਹੋਰ ਕੋਈ ਬਾਰਡਰ ਬਣਾਉਣ ਦੀ ਲੋੜ ਵੀ ਨਹੀਂ, ਕਿਉਂਕਿ ਇਹ ਡਿਜ਼ਾਈਨ ਆਪਣੇ ਆਪ 'ਚ ਇੱਕ ਬਾਰਡਰ ਬਣ ਕੇ ਆਊਗਾ। ਤੁਸੀਂ ਚਾਹੋ ਤਾਂ ਇਹਨੂੰ ਆਪਣਾ ਗਿੱਠਕ ਤੱਕ ਬਾਰਡਰ ਬਣਾ ਕੇ ਉਦੋਂ ਬਾਅਦ ਸਿੰਪਲ ਸਿੱਧਾ ਸਿੱਧਾ ਆਪਣਾ ਕੋਟੀ ਜੈਕਟ ਬਣਾ ਸਕਦੇ ਹੋ ਤੇ ਉਹ ਝਾਲਰ ਦੀ ਤਰ੍ਹਾਂ ਨੀਚੇ ਨੀਚੇ ਸਿਰਫ ਇੱਕ ਇੱਕ ਗਿੱਠ ਤੱਕ ਆਪਾਂ ਇਹਨੂੰ ਬੁਣ ਕੇ ਉੱਪਰ ਸਿੰਪਲ ਜਾਕਟ ਕੋਟੀ ਰੱਖ ਸਕਦੇ ਹਾਂ। ਬੈਕ ਸਾਈਡ ਤੋਂ ਇਹਨੂੰ ਆਪਾਂ ਉਲਟਾ ਉਲਟਾ ਕਰਕੇ ਬੁਣਾਂਗੇ। 8 ਸਿਲਾਈਆਂ 'ਚੋਂ 6 ਸਿਲਾਈਆਂ ਸਿਰਫ ਆਪਣੀਆਂ ਉਲਟੀਆਂ ਸਿੱਧੀ ਨੇ, 2 ਸਿਲਾਈਆਂ 'ਚ ਹੀ ਆਪਣਾ ਡਿਜ਼ਾਈਨ ਕੰਪਲੀਟ ਹੋਊਗਾ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਜੋ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਪਹੁੰਚ ਸਕੇ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਇਸ ਤਰ੍ਹਾਂ ਇਹ ਆਪਣਾ ਬਣ ਕੇ ਆਉਂਦਾ ਹੈਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।